ਆਸਟਰੇਲੀਆ ਦੇ ਸਿਡਨੀ ਦੀਆਂ ਚੋਣਾਂ 'ਚ ਸ਼ਾਨਦਾਰ ਜਿੱਤ ਹਾਸਲ ਕਰਨ ਵਾਲੇ ਜੁਗਨਦੀਪ ਸਿੰਘ ਜਵਾਹਰਵਾਲਾ ਅੱਜ ਆਪਣੇ ਪਿੰਡ ਪਹੁੰਚੇ, ਜਿੱਥੇ ਪਿੰਡ ਵਾਸੀਆਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ, ਉੱਥੇ ਹੀ ਪੰਜਾਬ ਦੀ ਕੈਬਨਿਟ ਵੀ ਵਿਸ਼ੇਸ਼ ਤੌਰ ਤੇ ਪਹੁੰਚੀ। ਜੁਗਨਦੀਪ ਸਿੰਘ ਜਦੋਂ ਲਹਿਰਾਗਾਗਾ ਦੀ ਧਰਤੀ ਤੇ ਪੈਰ ਰੱਖਿਆ ਤਾਂ ਉਹਨਾਂ ਨੂੰ ਪਿੰਡ ਜਵਾਹਰਵਾਲਾ ਦੇ ਲੋਕਾਂ ਨੇ ਹਾਰ ਪਾ ਕੇ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਤੇ ਨਾਲ ਹੀ ਵੱਖ-ਵੱਖ ਕਲੱਬਾਂ ਵੱਲੋਂ ਮੋਟਰਸਾਈਕਲ ਅੱਗੇ ਲਿਜਾ ਕੇ ਉਹਨਾਂ ਨੂੰ ਪਿੰਡ ਲੈ ਕੇ ਗਏ। ਜਦੋਂ ਪਿੰਡ ਪਹੁੰਚੇ ਤਾਂ ਪਿੰਡ ਵਾਲਿਆਂ ਨੇ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਤੇ ਪੰਜਾਬ ਦੀ ਕੈਬਨਿਟ ਵਿੱਚੋਂ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਬਰਿੰਦਰ ਗੋਇਲ, ਕੈਬਨਿਟ ਮੰਤਰੀ ਦੇ ਸੁਪੁੱਤਰ ਗੌਰਵ ਗੋਇਲ ਅਤੇ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ।
ਕਈ ਕਈ ਵਾਰ ਜ਼ਿੰਦਗੀ 'ਚ ਇਹੋ ਜਿਹੇ ਮੌਕੇ ਆਉਂਦੇ ਨੇ ਵੀ ਤੁਹਾਡੇ ਕੋਲੇ ਸ਼ਬਦ ਮੁੱਕ ਜਾਂਦੇ। ਇਸ ਹਲਕੇ ਨੇ ਸਾਡੇ ਪਰਿਵਾਰ ਨੂੰ ਉੱਨੀ ਸੌ ਤਿਹੱਤਰ ਤੋਂ ਪਿਆਰ ਦਿੱਤਾ। ਪਹਿਲੀ ਇਲੈਕਸ਼ਨ ਫਾਦਰ ਸਾਹਿਬ ਨੇ ਉੱਨੀ ਸੌ ਤਿਹੱਤਰ 'ਚ ਲੜੀ ਸੀ ਤੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਪੱਚੀ ਪੱਚੀ ਹੋ ਗਿਆ ਤੇ ਇੰਨੇ ਸਾਲ ਲਗਾਤਾਰ ਪਿਆਰ ਮਿਲ ਰਿਹਾ, ਸੋ ਕੋਈ ਸ਼ਬਦ ਨਹੀਂ।
ਪੱਚੀ ਕਾਹਦੀਆਂ ਚੋਣਾਂ ਲੜੀਆਂ ਸੀ ਜਿਵੇਂ ਦੱਸਿਆ ਕਿ
ਸਾਡੇ ਉੱਥੇ ਆਸਟ੍ਰੇਲੀਆ 'ਚ ਪਹਿਲਾਂ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਸੀ। ਸਾਡੇ ਮਾਨਯੋਗ ਜੋ ਉੱਥੇ ਪ੍ਰਾਈਮ ਮਿਨਿਸਟਰ ਸੀ ਸਕਾਟ ਮੋਰੀਸਨ ਨੇ, ਉਹਨਾਂ ਨੇ ਮੌਕਾ ਦਿੱਤਾ ਉਹਦੇ ਨਾਲ ਪਾਰਲੀਮੈਂਟ ਇਲੈਕਸ਼ਨ ਲੜਨ ਦੀ। ਉਦੋਂ ਚਲੋ ਪਾਰਟੀ ਦੇ ਵਿਰੋਧੀ ਹਵਾ ਸੀ, ਨਹੀਂ ਗੱਲ ਬਣੀ। ਹੁਣ ਉੱਥੇ ਐਨ ਐਸ ਡਬਲਿਊ ਸੂਬੇ ਦੀਆਂ ਲੋਕਲ ਗਵਰਨਮੈਂਟ ਇਲੈਕਸ਼ਨ ਸੀ।
ਤੇ ਜਿਵੇਂ ਲੰਮਾ ਸਮਾਂ ਹੋ ਗਿਆ, ਲੋਕਾਂ ਦਾ ਸਮਰਥਨ ਉੱਥੋਂ ਜਿਵੇਂ ਖਾਸ ਕਰ ਪੰਜਾਬੀਆਂ ਦਾ ਮਿਲਿਆ, ਕਿਹੜੇ ਕਿਹੜੇ ਮੁੱਦੇ ਆ ਜਿਹੜੇ ਜਿਵੇਂ ਤੁਸੀਂ ਹੁਣ ਤੱਕ ਉੱਥੇ ਪੰਜਾਬੀਆਂ ਨੂੰ ਲੈ ਕੇ, ਸਟੂਡੈਂਟਾਂ ਨੂੰ ਲੈ ਕੇ?
ਜਦੋਂ ਗੱਲ ਬਾਹਰਲੇ ਦੇਸ਼ ਦੀ ਆ ਜਾਂਦੀ ਆ, ਉੱਥੇ ਮੈਂ ਸਮਝਦਾ ਵੀ ਸਿਰਫ ਪੰਜਾਬੀਆਂ ਨੇ ਤਾਂ ਇੱਕ ਪਰਿਵਾਰ ਵਾਂਗੂ ਸਾਥ ਦਿੱਤਾ ਉੱਥੇ ਇਹ ਗੱਲ ਨਹੀਂ ਆ ਜਾਂਦੀ ਵੀ ਕੋਈ ਧੜੇਬੰਦੀ ਦੀ।
ਜੀ।
ਉੱਥੇ ਹਰ ਪੰਜਾਬੀ ਨੇ ਇੱਕ ਪਰਿਵਾਰ, ਜਿਵੇਂ ਇੱਕ ਪਰਿਵਾਰ ਦਾ ਮੈਂਬਰ ਲੜ ਰਿਹਾ ਹੁੰਦਾ, ਉਸ ਤਰ੍ਹਾਂ ਸਾਥ ਦਿੱਤਾ। ਉਸ ਤੋਂ ਬਿਨਾਂ ਹੋਰ ਜਿੰਨੀਆਂ ਵੀ ਕਮਿਊਨਿਟੀਆਂ ਸੀ, ਜਿੰਨੇ ਵੀ ਦੇ- ਦੇਸ਼ਾਂ ਦੇ, ਕਿਉਂਕਿ ਜਦੋਂ ਵੀ ਕਦੇ ਕੋਈ ਗੱਲ ਹੋਈ ਆ, ਚਾਹੇ ਮਾਪਿਆਂ ਦੇ ਵੀਜ਼ੇ ਦੀ ਗੱਲ ਸੀ, ਉੱਥੇ ਇੱਕ ਬਹੁਤ ਵੱਡਾ ਮੁੱਦਾ ਚੱਲਿਆ ਸੀ ਵੀ ਜਿਹੜੇ ਸਾਡੇ ਮਾਪੇ ਜਾਂਦੇ ਸੀ ਉਹਨਾਂ ਦਾ ਵੀਜ਼ਾ ਬੰਦ ਕਰਤਾ ਸੀ, ਤਾਂ ਉਦੋਂ ਅੱਠ ਨੌ ਹਜ਼ਾਰ ਦੇ ਸਾਈਨ ਕਰਾ ਕੇ ਉਹ ਰੀਇਨਸਟੇਟ ਕਰਾਈ ਮਾਪਿਆਂ ਦਾ ਵੀਜ਼ਾ। ਤੇ ਹੈਲਮਟ ਦਾ ਇਸ਼ੂ ਸੀ ਤਾਂ ਸਾਈਕਲ ਲੈ ਕੇ ਅਸੀਂ ਪਾਰਲੀਮੈਂਟ ਦੀ ਛੱਤ ਤੇ ਜਾ ਕੇ ਵੀ ਪੱਗ ਬੰਨ੍ਹ ਕੇ ਅਸੀਂ ਸਾਈਕਲ ਨਹੀਂ ਚਲਾ ਸਕਦੇ, ਉੱਥੇ ਹੈਲਮਟ ਲੈਣਾ ਪੈਂਦਾ, ਉਹ ਪਟੀਸ਼ਨ ਦੇ ਕੇ ਆਏ। ਉੱਥੇ ਜਦੋਂ ਵੀ ਕਦੇ ਵੀ ਕਿਸੇ ਵੀ ਵਿਸ਼ੇ ਤੇ ਲੋੜ ਪੈਂਦੀ ਹੈ, ਚਾਹੇ ਕੋਈ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਵਿਸ਼ਾ ਹੁੰਦਾ, ਮੂਹਰੇ ਹੋ ਕੇ ਜਿੰਨੇ ਜੋਗੇ ਹੁੰਨੇ ਆ ਹਾਂ ਦਾ ਨਾਰਾ ਮਾਰਦੇ।
ਕਰੋਨਾ ਟਾਈਮ ਕਰੋਨਾ ਟਾਈਮ ਵੀ
ਕਰੋਨਾ ਟਾਈਮ ਵੀ ਇੱਕ ਖਾਸ ਜਥੇਬੰਦੀ ਬਣਾਈ ਉੱਥੇ, ਇੰਟਰਨੈਸ਼ਨਲ ਸਟੂਡੈਂਟ ਆਰਗੇਨਾਈਜੇਸ਼ਨ, ਉਹਦੇ ਤਹਿਤ ਜਿੰਨਾ ਜ਼ੋਰ ਹੋਇਆ ਘਰ ਘਰ ਸਟੂਡੈਂਟਸ ਨੂੰ ਖਾਣਾ ਪਹੁੰਚਾਉਣਾ ਜਾਂ ਉਹਨਾਂ ਨੂੰ ਕਿਸੇ ਸਲਾਹ ਦੀ ਲੋੜ ਸੀ ਜਾਂ ਸਰਕਾਰੀ ਦਬਾਅ ਪਾ ਕੇ ਉਹਨਾਂ ਤੋਂ ਗ੍ਰਾਂਟ ਵੀ ਮਨਜ਼ੂਰ ਕਰਾਈ।
ਇੱਥੇ ਵੀ ਜਿਵੇਂ ਅ, ਤੁਸੀਂ ਕੰਮ ਕੀਤਾ ਪੰਜਾਬ ਰਹਿੰਦੇ ਆ, ਯੂਥ ਅਕਾਲੀ ਦਲ ਦੇ ਵਿੱਚ ਕੰਮ ਕੀਤਾ, ਉੱਥੇ ਸਿਆਸਤ ਵੱਲ ਰੁਖ ਕਿਵੇਂ ਹੋ ਗਿਆ ਤੁਹਾਡਾ ਜਿਹੜਾ?
ਕਹਿੰਦੇ ਜਿਵੇਂ ਮੈਂ ਪਹਿਲਾਂ ਕਿਹਾ ਵੀ ਉੱਨੀ ਸੌ ਤਿਹੱਤਰ ਚ ਬਾਪੂ ਜੀ ਨੇ ਪਹਿਲੀ ਚੋਣ ਲੜੀ ਸੀ, ਇਹ ਤਾਂ ਬਲੱਡ ਲਾਈਨ 'ਚ, ਇਹ ਤਾਂ ਚਾਹੇ ਦੇਸ਼ ਬਦਲ ਗਏ ਪਰ ਪੱਗ। ਅੱਛਾ, ਇੱਕ ਵਧੀਆ ਗੱਲ ਇਹ ਹੋਈ ਵੀ ਇੱਥੇ ਵੀ ਨੀਲੀ ਪੱਗ ਬੰਨ੍ਹ ਕੇ ਰੱਖਦੇ ਸੀ, ਉੱਥੇ ਜਿਹੜੀ ਪਾਰਟੀ ਜੁਆਇਨ ਕੀਤੀ ਉਹਦਾ ਰੰਗ ਵੀ ਨੀਲਾ ਹੀ ਆ, ਪੱਗ ਦਾ ਰੰਗ ਵੀ ਸੇਮ ਹੀ ਰਿਹਾ।
ਤੁਸੀਂ ਅੱਜ ਪਿੰਡ ਪਹੁੰਚ ਰਹੇ ਹੋ, ਕਿੰਨੀ ਕੁ ਖੁਸ਼ੀ ਹੈਗੀ ਹੈ, ਕਿੰਨਾ, ਕਿਉਂਕਿ ਮੰਤਰੀ ਵੀ ਇੱਥੇ ਪਹੁੰਚ ਰਹੇ ਨੇ ਕਈ?
ਹਾਂਜੀ, ਮੰਤਰੀ ਸਾਹਿਬ ਦੇ ਕਈਆਂ ਦੇ ਰਾਤ ਦੇ ਫੋਨ ਆ ਰਹੇ ਨੇ, ਸ਼੍ਰੀਮਾਨ ਅਮਨ ਅਰੋੜਾ ਜੀ ਪਹੁੰਚ ਰਹੇ ਨੇ, ਸਾਡੇ ਖਜ਼ਾਨਾ ਮੰਤਰੀ ਆ ਰਹੇ ਨੇ, ਸਾਡੇ ਇੱਥੋਂ ਦੇ ਸਾਡੇ ਆਪਦਾ ਪਰਿਵਾਰਕ ਮੈਂਬਰ ਨੇ ਜਿਹੜੇ ਵਰਿੰਦਰ ਗੋਇਲ ਜੀ, ਉਹ ਵੀ ਪਹੁੰਚ ਰਹੇ ਨੇ, ਤੇ ਸਾਡੇ ਵੱਡੇ ਬੜੇ ਪਰਮ ਮਿੱਤਰ ਹਰਕ੍ਰਿਸ਼ਨ ਰੋੜੀ ਡਿਪਟੀ ਸਪੀਕਰ ਨੇ, ਜੋ ਗੜ੍ਹ ਸ਼ੰਕਰ ਤੋਂ ਸਵੇਰੇ ਛੇ ਵਜੇ ਦੇ ਚੱਲੇ ਹੋਏ ਨੇ ਇੱਥੇ ਪਹੁੰਚਣ ਲਈ।
ਵਰਿੰਦਰ ਗੋਇਲ।
ਸੋ ਕੋਈ ਸ਼ਬਦ ਨਹੀਂ ਬਿਆਨ ਕਰਨ ਲਈ, ਕੋਈ ਧੰਨਵਾਦ ਕਰਨ ਲਈ ਪਿੰਡ ਵਾਲਿਆਂ ਦੇ ਜਾਂ ਪੰਜਾਬ ਦੀ ਵਜ਼ਾਰਤ ਦੇ।
Thank you,
ਨੌਜਵਾਨਾਂ ਨੂੰ ਕੋਈ ਸੁਨੇਹਾ ਇੱਥੇ ਜਾਂ ਵਿਦੇਸ਼ ਜਾਂਦੇ ਆ ਜਿਹੜੇ?
ਨੌਜਵਾਨਾਂ ਨੂੰ ਇੱਕੋ ਹੀ ਸੰਦੇਸ਼ ਆ ਵੀ ਜਿੰਨੀ ਮਿਹਨਤ ਕਰ ਸਕੋ ਤੇ ਸੱਚਾਈ ਦੇ ਮਾਰਗ ਤੇ ਚੱਲ ਸਕੋ, ਉਨੀ ਸਫਲਤਾ ਠੀਕ ਆ, ਥੋੜ੍ਹੀ ਜਿਹੀ ਦੇਰ ਮਿਲ ਜਾਂਦੀ ਹੈ ਪਰ ਮਿਲਦੀ ਜ਼ਰੂਰ।
ਬਹੁਤ ਬਹੁਤ ਕੀ ਕਹਿਣਾ ਚਾਹੋਗੇ?
thank you.
ਬਹੁਤ ਖੁਸ਼ੀ ਹੁੰਦੀ ਹੈ ਜਦ ਇੱਥੇ ਆਪਣੇ ਪਿੰਡਾਂ ਦੇ ਵਿੱਚੋਂ ਮੁ- ਨੌਜਵਾਨ ਮੁੰਡੇ ਉੱਠ ਕੇ ਦੁਨੀਆ ਭਰ ਦੇ ਵਿੱਚ ਜਾ ਕੇ ਆਪਣੇ ਆਪਣੀ ਕਾਬਲੀਅਤ ਦੇ ਝੰਡੇ ਨੇ ਜਿਹੜੇ ਉਹ ਗੱਡਦੇ ਨੇ, ਲੋਕਾਂ ਦਾ ਦਿਲ ਜਿੱਤਦੇ ਨੇ। ਆਸਟ੍ਰੇਲੀਆ ਕੀ, ਤੁਸੀਂ ਕੈਨੇਡਾ ਦੇਖ ਲਓ, ਤੁਸੀਂ ਅਮਰੀਕਾ ਦੇਖ ਲਓ, ਹਰ ਥਾਂ ਦੇ ਉੱਪਰ ਅੱਜ ਆਪਣੇ ਪੰਜਾਬੀ ਮੁੰਡਿਆਂ ਨੇ ਧੁੰਮਾਂ ਪਾਈਆਂ ਹੋਈਆਂ ਨੇ। ਇਕੱਲੇ ਬਿਜ਼ਨਸ ਦੇ ਵਿੱਚ ਜਾਂ ਸੋਸ਼ਲ ਸਰਵਿਸ ਦੇ ਵਿੱਚ ਹੀ ਨਹੀਂ, ਪੋਲਿਟਿਕਸ ਦੇ ਵਿੱਚ ਵੀ ਜਿਸ ਤਰੀਕੇ ਦੇ ਝੰਡੇ ਗੱਡੇ ਨੇ, ਤੇ ਉਹਦੇ ਨਾਲ ਬਹੁਤ ਮਾਣ ਵੱਧਦਾ, ਬਹੁਤ ਖੁਸ਼ੀ ਹੁੰਦੀ ਹੈ। ਤੇ ਅੱਜ ਇਸੇ ਖੁਸ਼ੀ ਦੇ ਵਿੱਚ ਆਪਦੇ ਛੋਟੇ ਵੀਰ ਜੋਗਨ ਨੂੰ ਮਿਲਣ ਆਇਆ।
ਇੱਕ ਕਿਸਾਨਾਂ ਨੂੰ ਲੈ
ਅੱਜ ਪਿੰਡ ਗੋਬਿੰਦਪੁਰਾ ਜਵਾਹਰਵਾਲਾ ਦੇ ਜੰਪਲ ਸਰਦਾਰ ਜੁਗਨਦੀਪ ਸਿੰਘ ਜੀ, ਜਿਹੜੇ ਕਿ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਦੇ ਅੰਦਰ ਜਿਨ੍ਹਾਂ ਨੇ ਇਲੈਕਸ਼ਨ ਜਿੱਤੀ ਆ, ਉੱਥੋਂ ਦੀ ਇਲੈਕਸ਼ਨ ਜਿੱਤ ਕੇ ਅੱਜ ਉਹ ਪਿੰਡ ਪਰਤੇ ਨੇਗੇ। ਅੱਜ ਪਿੰਡ ਵੱਲੋਂ ਇੱਕ ਸ਼ਾਨਦਾਰ ਸਵਾਗਤ ਹੋਇਆ ਕਿ ਕਿਸ ਤਰ੍ਹਾਂ ਇਸ ਇਲਾਕੇ ਦੇ ਜੰਪਲ ਨੇ ਜਾ ਕੇ ਆਸਟ੍ਰੇਲੀਆ ਦੇ ਸ਼ਹਿਰ ਦੇ ਅੰਦਰ ਲੋਕਤੰਤਰ ਦੇ ਅੰਦਰ ਭਾਗ ਲੈ ਕੇ ਉੱਥੇ ਇਲੈਕਸ਼ਨ ਜਿੱਤ ਪ੍ਰਾਪਤ ਕੀਤੀ ਹੈ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ, ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਨ ਲਈ ਅਸੀਂ ਸਾਰੇ ਪਹੁੰਚੇ ਹੈਗੇ। ਸੋ ਸਮੁੱਚੇ ਪਿੰਡ ਦਾ ਬਹੁਤ ਬਹੁਤ ਧੰਨਵਾਦ।
ਜਵਾਹਰਵਾਲਾ ਪਹੁੰਚੋ ਜਿੱਥੇ ਜੁਗਨਦੀਪ ਸਿੰਘ ਦਾ ਸਨਮਾਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵੱਡੇ ਝੰਡੇ ਸਾਡੇ ਪੰਜਾਬੀਆਂ ਨੇ ਦੁਨੀਆ ਦੇ ਵੱਖ-ਵੱਖ ਕੋਨੇ 'ਚ ਗੱਡੇ ਨੇ। ਉਹਨਾਂ ਵਿੱਚੋਂ ਇੱਕ ਝੰਡਾ ਸਰਦਾਰ ਜੁਗਨਦੀਪ ਸਿੰਘ, ਜਿਹੜੇ ਕਿ ਆਸਟ੍ਰੇਲੀਆ ਦੇ ਵਿੱਚ ਕੌਂਸਲਰ ਬਣੇ ਨੇ, ਉਹਨਾਂ ਨੇ ਕੀਤਾ। ਔਰ ਅੱਜ ਪੂਰਾ ਪਿੰਡ ਜਿਹੜਾ ਮੈਂ ਦੇਖ ਰਿਹਾ ਕਿ ਇਲਾਕਾ ਬੜਾ ਖੁਸ਼ੀ ਦੇ ਵਿੱਚ, ਉਹਨਾਂ ਦੇ welcome ਦੇ ਵਿੱਚ। ਅਸੀਂ ਉਹਨਾਂ ਨੂੰ ਪੰਜਾਬ ਜੀ ਆਖਦੇ ਹਾਂ।
ਕੀ ਨਾਮ ਹੈ?
ਹਰਵਿੰਦਰ ਸਿੰਘ ਬਾਈ ਸਰਪੰਚ। ਤੇ ਸਾਡੇ ਪਿੰਡ ਪਹੁੰਚ ਰਹੇ ਬਾਈ ਜੁਗਨਦੀਪ ਸਿੰਘ ਜਵਾਹਰ ਵਾਲਾ ਆਸਟ੍ਰੇਲੀਆ ਦੀ ਇਲੈਕਸ਼ਨ ਵਿੱਚ ਦੋ ਦੋ ਹਜ਼ਾਰ ਚੌਵੀ ਦੇ ਸਤੰਬਰ ਦੇ ਮਹੀਨੇ ਵਿੱਚ ਜੋ ਇਲੈਕਸ਼ਨ ਜਿੱਤ ਗਏ ਸੀ ਉੱਥੇ ਕਮੇਟੀ ਦੀਆਂ ਚੋਣਾਂ, ਤੇ ਬਾਈ ਜੀ ਦੇ welcome ਲਈ ਪਿੰਡ ਵੱਲੋਂ ਸਾਰਿਆਂ ਵੱਲੋਂ ਉਹਨਾਂ ਦਾ ਬਾਈ ਜੀ ਦਾ welcome ਕੀਤਾ ਜਾ ਰਿਹਾ। ਤੇ ਬਾਈ ਜੀ ਨੇ ਪਿੰਡ ਦਾ ਨਾਮ ਬਹੁਤ ਵੱਡੇ ਪੱਧਰ ਤੇ ਰੌਸ਼ਨ ਕੀਤਾ, ਜੋ ਸਾਡੇ ਪਿੰਡ ਦਾ ਆਪਣੇ ਗੋਤ ਨੂੰ ਛੱਡ ਕੇ ਬਾਈ ਨੇ ਪਿੰਡ ਜਵਾਹਰ ਵਾਲਾ ਲਾਇਆ ਪਿੱਛੇ ਨਾ, ਉਹਨਾਂ ਨੇ ਆਪਣੇ ਬੱਚਿਆਂ ਦੇ ਗੋ ਗੋਤ ਨੂੰ ਵੀ ਛੱਡ ਕੇ ਆਪਣੇ ਨਾਮ ਬੱਚਿਆਂ ਦੇ ਨਾਮ ਦੇ ਪਿੱਛੇ ਵੀ ਜਵਾਹਰ ਵਾਲਾ ਲਾਇਆ। ਜੋ ਬਾਈ ਜੀ ਦੇ ਫਾਦਰ ਸਾਹਿਬ ਸੀ ਸਰਦਾਰ ਕਰਨੈਲ ਸਿੰਘ ਜੋ ਸਿੱਧੂ, ਉਹਨਾਂ ਨੇ ਪਹਿਲਾਂ ਹਲਕੇ ਦੇ ਲੋਕਾਂ ਦੀ ਵੀ ਬਹੁਤ ਸੇਵਾ ਕੀਤੀ ਹੈ, ਹਰੇਕ ਬੰਦੇ ਦੇ ਲਹਿਰੇ ਦੇ ਹਲਕੇ ਦੇ ਬੰਦਿਆਂ ਦੀ ਵੀ ਫੁੱਲ ਡਟ ਕੇ ਮਦਦ ਕੀਤੀ ਸੀ। ਉਹਨਾਂ ਦਾ ਪੋਲੀਟੀਕਲ ਵਧੀਆ, ਉਹਨਾਂ ਦਾ ਪੋਲੀਟੀਕਲ ਵੀ ਅਕਾਲੀ ਦਲ ਨਾਲ ਸ਼ੁਰੂ ਹੋਇਆ ਸੀ ਸਰਦਾਰ ਕਰਨੈਲ ਸਿੰਘ ਸਿੱਧੂ ਦਾ। ਉਹਨਾਂ ਨੇ ਵੀ ਬਹੁਤ ਸਾਰੇ ਉਸ ਟਾਈਮ ਦੇ ਮੁੱਦੇ ਚੱਕੇ ਸੀ ਤੇ ਹਲਕੇ ਦੇ ਲੋਕਾਂ ਦੇ ਵੀ ਬਹੁਤ ਸਾਰੀ ਮਦਦ ਕੀਤੀ ਸੀ। ਦਿੱਲੀ ਤੱਕ ਦੇ ਵੀ ਕੇਸ ਲੜੇ ਸੀ ਬਾਈ ਉਹਨਾਂ ਨੇ, ਕਰਨੈਲ ਸਿੰਘ ਸਿੱਧੂ ਨੇ। ਤੇ ਬਾਈ ਜੀ ਨੇ ਵੀ ਜਾ ਕੇ ਆਸਟ੍ਰੇਲੀਆ 'ਚ ਬਾਰਾਂ ਸਾਲ ਪਹਿਲਾਂ ਤੋਂ ਵੀ ਆਪਣੇ ਪੰਜਾਬੀਆਂ ਦੇ ਬਹੁਤ ਸਾਰੇ ਮੁੱਦੇ ਰੱਖੇ, ਜਿਵੇਂ ਬਾਈ ਜੀ ਨੇ ਪੱਗ ਦੇ ਵੀ ਪੱਗ ਦੇ ਉੱਥੇ ਹੈਲਮਟ ਦੇ ਤੇ ਪੱਗ ਦੇ ਰੈਗੂਲਰ ਸਾਰੇ ਜਿਹੜੇ ਉਹਨਾਂ ਨੂੰ ਜ਼ਰੂਰੀ ਬਣਾਇਆ ਤੇ ਉੱਥੇ ਦੇ ਮੁੱਦੇ ਉਹਨਾਂ ਦੇ ਵਿੱਚ ਜਾ ਕੇ ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ। ਬਾਈ ਜੀ ਵੱਲੋਂ ਆਈਲੈਟਸ ਦੇ ਤੇ ਕਰੋਨਾ ਟਾਈਮ ਵੀ ਬਹੁਤ ਸਾਰੀ ਮਦਦ ਕੀਤੀ ਗਈ ਆ, ਜਿਨ੍ਹਾਂ ਦੇ ਬੱਚਿਆਂ ਨੂੰ ਆਈਲੈਟਸ ਦੇ ਉੱਥੇ ਉਰੋਂ ਆਪਣੇ ਹਲਕੇ ਦੇ ਆਪਣੇ ਪੰਜਾਬ ਦੇ ਜਿਹੜੇ ਬੱਚੇ ਜਾ ਰਹੇ ਆ ਉਹਨਾਂ ਦੀ ਬਹੁਤ ਮਦਦ ਕਰਦੇ ਆ। ਬਾਈ ਜੀ ਵੱਲੋਂ ਕਾਲਜ ਸੰਸਥਾਵਾਂ ਵੀ ਬਹੁਤ ਸਾਰੀਆਂ ਸ਼ੁਰੂ ਕੀਤੀਆਂ ਗਈਆਂ ਨੇ ਤੇ ਉਸ ਦੀ ਖੁਸ਼ੀ ਵਿੱਚ ਸਾਡੇ ਉਰੋਂ ਬੱਚੇ ਜਾ ਰਹੇ ਆ ਜਿਹੜੇ ਉਹਨਾਂ ਦੀ ਬਹੁਤ ਮਦਦ ਕਰਦੇ ਆ। ਤੇ ਬਾਈ ਜੀ ਦੇ ਆਉਣ ਤੇ ਪਿੰਡ ਵਿੱਚ ਉਹਨਾਂ ਦੀ ਇਲੈਕਸ਼ਨ ਦੇ ਜਿੱਤਣ ਤੋਂ ਬਹੁਤ ਸਾਰੇ ਉਤਸ਼ਾਹ ਨਾਲ ਉਹਨਾਂ ਦਾ welcome ਕੀਤਾ ਜਾ ਰਿਹਾ ਤੇ ਉਹਨਾਂ ਲਈ ਬਹੁਤ ਸਾਰੇ ਆਪਣੇ ਹਲਕੇ ਦੇ ਸਾਰੇ ਸਰਪੰਚ ਪੰਚਾਇਤਾਂ ਇਕੱਠੀਆਂ ਹੋ ਕੇ ਪਿੰਡ ਪਹੁੰਚ ਰਹੀਆਂ ਨੇ ਤੇ ਸਾਰੇ ਹੀ ਮੰਤਰੀ ਵੀ ਉਹਨਾਂ ਦੇ welcome ਲਈ ਪਹੁੰਚ ਰਹੇ ਆ। ਫੁੱਲ ਉਤਸ਼ਾਹ ਦੇਖਿਆ ਜਾ ਰਿਹਾ ਬਾਈ ਸਾਰੇ ਮੰਤਰੀ ਬਾਈ ਅਮਨ ਅਰੋੜਾ ਜੀ ਤੇ ਹਰਪਾਲ ਚੀਮਾ ਜੀ, ਵਰਿੰਦਰ ਕੁਮਾਰ ਗੋਇਲ ਜੀ ਤੇ ਜੈ ਕਿਸ਼ਨ ਰੋੜੀ ਡਿਪਟੀ ਸਪੀਕਰ ਜੀ, ਉਹ ਉਰੇ ਬਾਈ ਜੀ ਦੇ welcome ਲਈ ਜੁਗਨਦੀਪ ਸਿੰਘ ਜਵਾਹਰ ਵਾਲੇ ਵਾਸਤੇ ਲਈ ਸਾਰੇ welcome ਲਈ ਉਰੇ ਪਹੁੰਚ ਰਹੇ ਆ ਤੇ ਲੋਕਾਂ 'ਚ ਭਾਰੀ ਉਤਸ਼ਾਹ ਵੀ ਦੇਖਿਆ ਜਾ ਰਿਹਾ ਤੇ ਸਾਰੇ ਆ ਰਹੇ ਆ, ਸਾਰੇ ਕਲੱਬ, ਸਾਰੇ ਕਮੇਟੀਆਂ, ਸਾਰੇ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਕੇ ਬਾਈ ਜੀ ਦੇ welcome ਲਈ ਕਰ ਰਹੇ ਉਤਸ਼ਾਹ।